ਆ ਆ ਬਦਲਾਵ ਦੇਖ ਲਾ ਭਗਵੰਤ ਮਾਨ ਸ਼ਰਾਬੀ, ਆ ਤੁਹਾਡੇ ਬੰਦਿਆਂ ਦੀਆਂ ਕਰਤੂਤਾਂ ਦੇਖ ਲਾ।
ਸੋ
Bhagwant Mann ਸਰਕਾਰ ਦਾ ਪ੍ਰਸ਼ਾਸਨ ਤਾਂ ਇਹ ਕਹਿੰਦਾ ਵੀ ਕੋਈ ਜੇਲ੍ਹ ਦੇ ਵਿੱਚ ਨਹੀਂ, ਅਸੀਂ ਤਾਂ ਸਗੋਂ ਸਕੂਲ ਬੱਸਾਂ ਕਰਵਾ ਕੇ ਉਹਨਾਂ ਨੂੰ ਘਰੋਂ ਘਰੀ ਛੱਡਿਆ।
ਪੰਜਾਹ ਬੀਬੀਆਂ ਸਾਡੀਆਂ ਕਹਿੰਦੀਆਂ ਅਸੀਂ ਜੇਲ੍ਹ 'ਚ ਚੱਲ ਜਾਂਗੀਆਂ, ਘਰੇ ਜਿੱਤ ਕੇ ਹੀ ਜਾਵਾਂਗੇ। ਜਿਹੜੇ ਕਹਿੰਦੇ ਸੀ ਅਸੀਂ ਜਿੱਤ ਕੇ ਜਾਵਾਂਗੇ, ਉਹ ਜੇਲ੍ਹਾਂ 'ਚ ਨੇ।
ਠੀਕ ਹੈ। ਹੂੰ।
ਸੱਤਰ ਪਝੱਤਰ ਸਾਲਾਂ ਦੇ ਵਿੱਚ ਜਿਹੜੇ ਹੁਕਮਰਾਨਾਂ ਨੇ ਪੰਜਾਬ ਤੇ ਰਾਜ ਕੀਤਾ, ਕਿ ਲੋਕਤੰਤਰ ਤਾਂ ਮੈਂ ਮੰਨਦਾ ਹੀ ਨਹੀਂ, ਬਸ ਸੰਵਿਧਾਨ ਲਿਖਤਾ ਗਿਆ, ਤੁਸੀਂ ਆਪਦੇ ਸਰਕਾਰ ਦੇ ਖਿਲਾਫ ਕੋਈ ਗੱਲ ਕਰੋ, ਚੱਕ ਕੇ ਤੁਹਾਨੂੰ ਅੰਦਰ ਪਾ ਦਿੰਦੇ। ਜਿਹੜਾ ਕਹਿੰਦਾ ਸੀ ਡੀਐਸਪੀ ਨਾਲ ਗੱਲ ਕਰੋ, ਡੀਐਸਪੀ ਦੇ ਪੀਐਸਓ ਨਾਲ ਉਹਨੇ ਗੱਲ ਕਰਾਈ ਸਾਡੇ ਟੀਮ ਦੇ ਬੰਦਿਆਂ ਦੀ, ਔਰ ਉਹਦੇ ਕੋਲੋਂ ਤਿੰਨ ਟਰਾਲੀਆਂ ਵਰਕਸ਼ਾਪ ਤੋਂ ਰਿਕਵਰ ਹੋ ਗਈ।
ਹੂੰ। ਹੂੰ।
ਬਾਈ ਜੋ ਜੋ ਟਰੈਲੀਆਂ ਸਾਰੀ ਚੋਰੀ ਕਰਕੇ ਟਰਾਲੀਆਂ ਮੰਨੇ ਤੇ ਜੋ ਤਿੰਨ ਟਰਾਲੀਆਂ ਬਰਾਮਦ ਹੋ ਚੁੱਕੀਆਂ, ਯੋ ਆਪ ਪੜ੍ਹ ਲਿਓ ਜੀ।
ਕੋ ਪੁਲਿਸ ਉਹਦੀ ਵਰਕਸ਼ਾਪ ਦਾ ਤਾਲਾ ਭੰਨਣ ਤੋਂ ਡਰਦੀ ਸੀ। ਤੇ ਫਿਰ ਪਤਾ ਲੱਗਿਆ ਵੀ ਐਮਐਲਏ ਦੀ ਜਿਹੜੀ ਮਾਈਨਿੰਗ ਕਰਦੀ ਆ, ਇਲੀਗਲ ਮਾਈਨਿੰਗ, ਉਹਦਾ ਇੱਕ ਮੈਂਬਰ ਹੈ।
ਹੂੰ। ਹੂੰ।
ਹੌਲੀ ਹੌਲੀ ਸਾਡੇ ਮੁੰਡਿਆਂ ਨੇ ਕਿਹਾ ਜੀ ਫਲਾਨੇ ਦੇ ਕੋਲ ਏਸੀ ਪਏ ਆ, ਪਰ ਉਹ ਜੀ ਐਮਐਲਏ ਦਾ ਖਾਸ ਹੈ।
ਹੂੰ।
ਉੱਥੇ ਜਾ ਕੇ ਉਹ ਕਹਿੰਦਾ ਜੀ ਦੇਖੋ ਤੁਹਾਡੀ ਟਰਾਲੀ ਕੱਲ ਸਵੇਰੇ ਰਿਕਵਰ ਕਰਾ ਦੂੰ, ਤੇ ਕਹਿੰਦਾ ਲੇਕਿਨ ਮੁਕੱਦਮਾ ਐਫ ਆਈ ਆਰ ਨਹੀਂ ਹੋਊਗੀ।
ਹੂੰ।
ਅਸੀਂ ਕਿਹਾ ਕਿਉਂ ਨਹੀਂ ਹੋਏਗੀ ਐਫ ਆਈ ਆਰ?
ਹੂੰ।
ਕਹਿੰਦਾ ਐਫ ਆਈ ਆਰ ਨਹੀਂ ਹੋਏਗੀ ਤਾਂ ਰਿਕਵਰ ਹੋਊਗੀ।
ਹੂੰ।
ਅਸੀਂ ਕਿਹਾ ਐਫ ਆਈ ਆਰ ਤੇ ਅਸੀਂ ਕਰਾਵਾਂਗੇ ਯਾਰ, ਔਨ ਰਿਕਾਰਡ ਰੱਖਾਂਗੇ ਅਸੀਂ ਵੀ। ਕਹਿੰਦਾ ਵੀ ਤੁਸੀਂ ਐਫ ਆਈ ਆਰ ਲਿਖਾ ਕੇ ਹੀ ਦਿਖਾ ਦਿਓ।
ਜੀ।
ਫਿਰ ਕਹਿੰਦੀ ਜੇ ਮੇਰਾ ਨਾਮ ਨਹੀਂ ਲਿਖੋਗੇ ਤੇ ਸਾਹਮਣੇ ਨਹੀਂ ਕਰੋਗੇ ਤੇ ਮੈਂ ਤੁਹਾਨੂੰ ਹੋਰ ਵੀ ਗੱਲਾਂ ਦੱਸ ਦਿੰਦੇ।
ਹੂੰ।
ਅਸੀਂ ਕਿਹਾ ਦੱਸੋ। ਉਹ ਕਹਿੰਦੀ ਵੀ ਉਹਦੇ ਗੋਦਾਮ ਦੇ ਵਿੱਚ ਮੋਰਚੇ ਤੋਂ ਚੋਰੀ ਹੋਇਆ ਹੋਰ ਸਮਾਨ ਵੀ ਬਹੁਤ।
ਹੂੰ।
ਪਾਰਸ ਮੋਟਰ ਵਰਕਸ਼ਾਪ ਹਰ ਯੋ ਓਨਰ ਹੈ ਜੀ ਟਿੰਕੂ, ਯੋ ਨੰਬਰ ਲਿਖ ਗਿਆ।
ਜਦੋਂ ਅਸੀਂ ਪੰਜਾਬ ਦੇ ਬਦਲਾਅ ਦੀ ਗੱਲ ਕਰਦੇ ਹਾਂ, ਅਸੀਂ ਪੰਜਾਬ ਨੂੰ ਇੱਕ ਉਹ ਰਾਜ ਬਣਾਉਣ ਦੀ ਗੱਲ ਕਰਦੇ ਹਾਂ ਕਿ ਯਾਰ ਅਸੀਂ ਬਹੁਤ ਵਧੀਆ ਖੁਸ਼ਹਾਲ ਸੂਬਾ ਅਸੀਂ ਬਣਾਉਣਾ। ਇਹ ਗੱਲਾਂ ਕਰਨ ਵਾਲੇ ਵੀ ਉਹੀ ਲੋਕ ਹੁੰਦੇ ਨੇ, ਸਾਰੇ ਪਲਾਨ ਨੂੰ ਜਿਹੜੇ ਮਟੀਆਮੇਟ ਕਰਨ ਵਾਲੇ ਨੇ ਉਹ ਵੀ ਇਹੀ ਬੰਦੇ ਨੇ ਜਿਹੜੇ ਇੱਟਾਂ ਚਲਾ ਰਹੇ ਨੇ ਤੁਹਾਡੇ ਤੇ।
ਜਿੰਨਾ ਨੁਕਸਾਨ ਉਹਨਾਂ ਨੇ ਪਝੱਤਰ ਸਾਲਾਂ 'ਚ ਨਹੀਂ ਕੀਤਾ, ਇਹਨਾਂ ਨੇ ਤਿੰਨ ਸਾਲਾਂ 'ਚ ਐਟ ਪਾਰ ਲਾਤਾ। ਮੇਰੇ ਘਰ ਦੇ ਵਿੱਚ ਇੱਕ ਸਾਲ ਇਹਨਾਂ, ਮੈਂ ਯੂਪੀ ਆਪਣੇ ਫਾਰਮ ਤੇ ਸੀ, ਮੇਰਾ ਘਰ ਇਹਨਾਂ ਨੇ ਇੱਕ ਸਾਲ ਵਰਤਿਆ ਅਨਮੋਲ ਗਗਨਮਾਨ ਦੀ ਟੀਮ ਨੇ।
ਹੂੰ। ਹੂੰ।
ਇਹੋ ਜਿਹਾ ਕਿੱਡਾ ਕੁ ਫੰਨੇ ਖਾ ਹੋ ਗਿਆ ਇੱਕ ਸਰਪੰਚ ਜਿਹਦੇ ਉੱਤੇ ਮੁਕੱਦਮਾ ਨਹੀਂ ਦਰਜ ਹੋਇਆ।
ਹੂੰ। ਹੂੰ।
ਉਸ ਤੋਂ ਬਾਅਦ ਉਹਦੇ ਟਰੈਕਟਰ ਦੇ ਪਿੱਛੇ ਦੋ ਟਰਾਲੀਆਂ ਹੋਰ ਬਰਾਮਦ ਹੋਈਆਂ।
ਕਿਹੜੇ ਕਿਹੜੇ ਕਿਸਾਨ ਆਗੂ ਅੰਦਰ ਨੇ? ਸਰਵਣ ਸਿੰਘ ਪੰਧੇਰ ਹੋਰੀ ਜਾਂ ਡੱਲੇਵਾਲ ਹੋਰੀ ਉਹ ਕਸਟਡੀ ਦੇ ਵਿੱਚ ਨੇ ਜਾਂ ਉਹਨਾਂ ਦੇ ਨਾਲ ਟੈਂਪਰੇਰੀ ਜੇਲ੍ਹਾਂ ਦੇ ਵਿੱਚ ਕਿੰਨੇ ਕੁ ਨੇ? ਤੇ ਕੀ ਹੁਣ ਲੋਕ ਇਹਨਾਂ ਦਾ ਰੁਖ ਕਰਨਗੇ? ਪੰਜਾਬ 'ਚ ਇਸ ਵਕਤ ਮਾਹੌਲ ਕੀ ਹੈ?